ਮੈਂ ਇਹ ਕਹਿਣਾ ਚਾਹੁੰਦਾ ਵੀ ਇੱਕ ਬੰਦੇ ਨੇ ਪੂਰੇ ਸ਼ਹਿਰ ਦੇ ਲੋਕਾਂ ਨੂੰ ਤਪਾਇਆ ਹੈ। ਉਹ ਬੰਦੇ ਦੀ ਜੁਰਤ ਇਸ ਕਰਕੇ ਵਧੀ ਕਿਉਂਕਿ ਜਿਹੜੇ ਸਾਡੇ ਨਾਲ ਕੁਝ ਆਗੂ ਸੀਗੇ, ਉਹ ਆਪਦੇ ਹਿੱਤਾਂ ਕਰਕੇ ਗੋਲ ਹੋ ਗਏ। ਉਸ ਬੰਦੇ ਦੇ ਖਿਲਾਫ ਐਸਐਸਪੀ ਵਿਜੀਲੈਂਸ ਕੋਲੇ ਇਨਕੁਆਇਰੀ ਆ ਚੁੱਕੀ ਹੈ। ਐਸਐਸਪੀ ਵਿਜੀਲੈਂਸ ਨੇ ਇਨਕੁਆਇਰੀ ਇੰਸਪੈਕਟਰ ਨੂੰ ਮਾਰਕ ਕਰਤੀ, ਉਹਦੀ ਕਰਪਸ਼ਨ ਜਿੰਨੀ ਉਹਨੇ ਆਪਦੀ ਡਿਊਰਿੰਗ ਕੀਤੀ ਹੈ ਸਰਵਿਸ ਦੇ ਦੌਰਾਨ। ਮੇਰਾ ਲੋਕਾਂ ਨੂੰ ਖੁੱਲ੍ਹਾ ਸੱਦਾ ਹੈ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ। ਉਸ ਬੰਦੇ ਨੂੰ ਸਬਕ ਸਿਖਾਉਣਾ ਚਾਹੀਦਾ ਜਿਹਨੇ ਪੰਜੇ ਫੇਸਾਂ ਦੇ ਲੋਕ ਤੇ ਹੋਰ ਕਲੋਨੀਆਂ ਦੇ ਲੋਕ ਤਪਾਏ ਆ। ਉਹਦੀ ਇਨਕੁਆਇਰੀ ਦੇ ਨਾਲ ਮੈਂ ਮੂਹਰੇ ਲੱਗਣ ਨੂੰ ਤਿਆਰ ਆ, ਪੰਜੇ ਫੇਸਾਂ ਦੇ ਲੋਕ ਨਾਲ ਲੱਗਣ। ਇਨਕੁਆਇਰੀ ਆ ਚੁੱਕੀ, 100-150 ਬੰਦੇ ਨੇ ਦਸਤਖਤ ਕਰਕੇ ਦਿੱਤਾ ਸੀ। ਉਹਨੂੰ ਭੱਜਦਿਆਂ ਨੂੰ ਵਾਹਣ ਫੇਰ ਇੱਕੋ ਹੀ ਗੱਲ ਹੈ, ਦਿਖਾਉਣਾ ਚਾਹੀਦਾ ਹੈ। ਜੇ ਲੋਕ ਚੁੱਪ ਕਰਕੇ ਬੈਠਣਗੇ, ਇਹੋ ਜਿਹੇ ਸ਼ਰਾਰਤੀ ਲੋਕਾਂ ਦਾ ਹੌਸਲਾ ਵੱਧਦਾ ਹੈ। ਜਿਹੜੇ ਲੋਕ ਮੇਰੇ ਸਾਥੀ ਮੇਰੇ ਨਾਲ ਚੱਲੇ ਸੀ, ਜਿਹੜੇ ਮਗਰੋਂ ਗੋਲ ਹੋ ਗਏ, ਉਹਨਾਂ ਨੂੰ ਵੀ ਮੇਰੀ ਬੇਨਤੀ ਹੈ, ਮੂਹਰੇ ਆਓ ਨਿਕਲ ਕੇ। ਇਹ ਜਿਹੜੇ ਡਾਈਟ ਕੋਕ ਪੀਜੇ ਜੇ ਤੇ ਆ ਖਾ ਕੇ ਜੀ ਆਪਾਂ ਅੰਦਰ ਵੜ ਕੇ ਏਸੀ 'ਚ ਕਹਿੰਦੇ ਆ, ਕੋਈ ਬਾਤ ਨਹੀਂ ਜੀ, ਦੇਖ ਲੈਤੇ ਆ, ਹੋ ਜਾਏਗਾ। ਇਉਂ ਨਹੀਂ ਹੁੰਦਾ। ਲੜਾਈ ਦੇ ਮੈਦਾਨ 'ਚ ਕਿਸਾਨ ਬੈਠੇ ਆ, ਲੜੀ ਜਾਂਦੇ ਆ, ਉਹ ਖੜੀਆਂ ਸਰਕਾਰਾਂ, ਇਹ ਤਾਂ ਗੱਲ ਹੀ ਕੁਝ ਨਹੀਂ ਸੀ।
ਕੀ ਸਾਰਾ ਮਾਮਲਾ ਕੀ ਸੀਗਾ ਜੀ?
ਮਾਮਲਾ ਕੁਝ ਨਹੀਂ, ਇੱਕ ਬੰਦਾ ਸੀ ਸ਼ਰਾਰਤੀ ਹੈ, ਸਾਰੇ ਜਹਾਨ ਦਾ ਕਰਪਟ ਤੇ ਠੱਗ ਹੈ। ਉਹਨੇ ਆਪਦੀ ਹਿੰਡ ਪਕਾਉਣ ਵਾਸਤੇ ਪੰਜ ਫੇਸਾਂ ਦੇ ਲੋਕਾਂ ਨੂੰ ਤਪਾਇਆ। ਉਹ ਰੋਮਾਣਾ ਇੱਕ ਈਟੀਓ ਰਿਟਾਇਰ ਹੋਇਆ, ਸਾਰੇ ਦਾਰੂ ਵਾਲਿਆਂ ਤੋਂ ਪੈਸੇ ਲੈਂਦਾ, ਸਾਰਿਆਂ ਤੋਂ ਪਤਾ, ਸਾਰੀ ਦੁਨੀਆ ਨੂੰ ਪਤਾ, ਤੁਹਾਨੂੰ ਨਹੀਂ ਪਤਾ, ਤੁਸੀਂ ਦਾਰੂ ਵਾਲੇ, ਤੁਹਾਨੂੰ ਸਾਰੇ ਮੁਲਕ ਨੂੰ ਪਤਾ, ਕੋਈ ਫਰਕ ਹੀ ਨਹੀਂ ਹੈ।
ਹਾਈ ਕੋਰਟ ਦੇ ਵਿੱਚ ਕੀ ਆਪਣਾ, ਹਾਈ ਕੋਰਟ ਦੇ ਵਿੱਚ ਕੀ ਪਟੀਸ਼ਨ ਦਾ ਕੀਤੀ ਹੈ?
ਹਾਈ ਕੋਰਟ ਮੈਂ ਦੱਸੀ ਜਾਂਦਾ, ਜਿਹੜੇ ਸਾਡੇ ਨਾਲ ਆਗੂ ਸੀ ਉਹ ਗੋਲ ਹੋ ਗਏ। ਉਹ ਗੋਲ ਹੋਣ ਕਰਕੇ ਹਾਈ ਕੋਰਟ 'ਚ ਪੱਕੀ ਪੈਰਵਾਈ ਹੋ ਨਹੀਂ ਸਕੀ। ਆਗੂ ਪਿੱਛੇ ਹਟ ਗਏ ਕਿਉਂਕਿ ਰਿਸ਼ਤੇ ਰੁਸ਼ਤੇਦਾਰੀਆਂ ਹੀ ਨਿਕਲ ਆਈਆਂ, ਆਮ ਲੋਕ ਮਾਰੇ ਗਏ।
ਇਹ ਜੀ ਹਾਈ ਕੋਰਟ ਦੇ ਵਿੱਚ ਨਾ ਕੰਟੈਂਪਟ ਪਾਈ ਹੋਈ ਆ ਤੇ ਉਹਦੇ ਵਿੱਚ ਹਾਈ ਕੋਰਟ ਦੇ ਆਰਡਰ ਆ ਵੀ ਜਿਹੜੀ ਆ ਐਨਕਰੋਚਮੈਂਟ ਹੋਈ ਆ, ਇਹਨੂੰ ਹਟਾਇਆ ਜਾਵੇ। ਤੇ ਉਹਨਾਂ ਦੀ ਆਰਡਰਾਂ ਦੀ ਪਾਲਣਾ ਦੇ ਵਿੱਚ ਮਾਨਯੋਗ ਡੀ ਸਾਹਿਬ ਦੇ ਹੁਕਮਾਂ ਮੁਤਾਬਕ ਜਿਹੜਾ ਮੈਨੂੰ ਇਨਵੈਸਟਰ ਲਾਇਆ ਗਿਆ, ਪੁਲਿਸ ਫੋਰਸ ਲਾਈ ਗਈ ਆ ਤੇ ਉਹਨਾਂ ਹੁਕਮਾਂ ਦੀ ਪਾਲਣਾ 'ਚ ਅਸੀਂ ਇਹ ਜਿਹੜੀ ਆ ਐਨਕਰੋਚਮੈਂਟ ਸਾਰੀ ਹਟਾ ਰਹੇ ਹਾਂ।
ਇਹ ਕਿਹੜੇ ਏਰੀਏ 'ਚ?
ਇਹ ਫੇਜ਼ 1 ਹੈ ਜੀ, ਫੇਜ਼ 1 ਤੋਂ ਸ਼ੁਰੂ ਕੀਤੀ ਆ। ਬਿਲਕੁਲ ਜੀ ਬਿਲਕੁਲ, ਸਾਰੀ ਫੋਰਸ ਵੀ ਲੱਗੀ ਆ, ਸਾਰਾ ਕੁਝ ਬਿਲਕੁਲ ਪੂਰੀ ਤਿਆਰੀ ਹੈ। ਪਰਮਜੀਤ ਸਿੰਘ ਬਰਾੜ, ਤਹਿਸੀਲਦਾਰ ਬਠਿੰਡਾ।
ਇਹ ਕੰਟੈਂਪਟ ਦਾ ਕੇਸ ਸੀ 2023 ਦਾ, ਤੇ ਜਿਹਦੀ ਕੰਪਲਾਈਂਸ ਉਹਦੀ ਕਰ ਰਹੇ ਹਾਂ ਅਸੀਂ। ਉਹਦੇ ਕਰਕੇ ਜਿਹੜੀ ਗਰਿੱਲਾ ਰਿਮੂਵ ਦੀ ਕੰਪਲਾਈਂਸ ਸੀ, ਉਹ ਜਿਹੜੀ ਵਾਇਲੇਸ਼ਨ ਸੀ, ਉਹਨਾਂ ਦੀ ਕੰਪਲਾਈਂਸ ਕਰ ਰਹੇ ਹਾਂ।
ਕਿਹੜੇ ਕਿਹੜੇ ਏਰੀਏ 'ਚ?
ਅਸੀਂ ਅੱਜ ਫਿਲਹਾਲ ਜੋ ਅਸੀਂ ਹੁਣ ਕਰ ਰਹੇ ਹਾਂ, ਫੇਜ਼ 1 ਚ ਕਰ ਰਹੇ ਹਾਂ। ਜਿੰਨੀ ਵੀ ਹੋਊਗੀ ਅਸੀਂ ਸਾਰੀ ਕਰਾਂਗੇ।
ਇਸ ਕੋਠੀਆਂ ਨੂੰ ਲੈ ਕੇ ਲਗਾਤਾਰ ਵਿਵਾਦ ਉੱਠਦਾ ਸੀ ਵੀ ਇਹਨਾਂ ਕੋਠੀਆਂ ਤੇ ਕਾਰਵਾਈ ਕੀਤੀ ਜਾ ਰਹੀ, ਅੱਜ ਉਹਨਾਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ। ਲੱਗਦਾ ਕਿਤੇ ਨਾ ਕਿਤੇ ਆਮ ਲੋਕਾਂ ਤੇ ਕਾਰਵਾਈ ਨਾਲ ਆਸਾਨੀ ਹੋਵੇਗੀ?
ਨਹੀਂ, ਪਹਿਲਾਂ ਵੀ ਜੋ ਵੀ ਕਾਰਵਾਈ ਕੀਤੀ ਸੀ, ਪਹਿਲਾਂ ਜਦੋਂ ਸਟਾਰਟਿੰਗ ਕੀਤੀ, ਪਹਿਲਾਂ ਫੇਸ 1 ਤੋਂ ਕੀਤੀ ਸੀ ਤੇ ਫੇਸ 2 ਤੋਂ, ਫਿਰ ਉਹ ਤੋਂ ਬਾਅਦ ਨਹੀਂ ਹੋ ਸਕਣ ਕਰਕੇ ਫਿਰ ਦੂਜੇ ਫੇਸਾਂ 'ਚ ਵੀ ਕੀਤੀ ਸੀ। ਫਿਰ ਉਧਰ ਜ਼ਿਆਦਾ ਕਾਰਵਾਈ ਹੁਣ ਜਿੱਥੇ ਜਿਹੜੇ ਜਿਹੜੇ ਰਹਿ ਰਹੇ ਨੇ, ਕੰਟੀਨਿਊਸਲੀ ਪ੍ਰੋਸੈਸ ਚੱਲ ਰਿਹਾ ਬਸ।
ਤੁਹਾਡੇ ਆਪਣੇ ਆਫਿਸ ਦੇ ਬਾਹਰ ਵੀ ਇਸ ਤਰ੍ਹਾਂ ਦੇ ਬਣਿਆ ਹੋਇਆ, ਕੀ ਕਹਿਣਾ ਚਾਹੁੰਦੇ?
ਨਹੀਂ, ਐਜ਼ ਪਰ ਪਾਲਿਸੀ ਹੈ ਜੀ।
ਉਹਦਾ ਤੋਂ ਲੈ ਕੇ।